28 ਸਾਲ ਦਾ ਨੌਜਵਾਨ ਆ ਜਿਸ ਦਾ ਬੇਰਹਿਮੀ ਦੇ ਨਾਲ ਕਤਲ ਹੋ ਜਾਂਦਾ ਹੈ। ਵਿਆਹ ਨੂੰ ਅਜੇ 4 ਦਿਨ ਹੀ ਹੋਏ ਸੀ ਉਸ ਦੇ ਨੂੰ, 4 ਦਿਨ ਵਿਆਹ ਨੂੰ ਹੋਏ ਸੀ ਤੇ ਵਿਆਹ ਤੋਂ ਬਾਅਦ ਉਹਦਾ ਕਤਲ ਹੋ ਜਾਂਦਾ। ਅੱਜ ਉਸ ਦਾ ਪਰਿਵਾਰ ਸਾਡੇ ਨਾਲ ਆ, ਪੂਰਾ ਨਗਰ ਹੈ। ਕੀ ਗੱਲਬਾਤ ਹੈ, ਕੀ ਕਹਾਣੀ ਹੈ, ਕਤਲ ਕਿਸ ਤਰ੍ਹਾਂ ਹੋਇਆ, ਇਹ ਉਧਰ ਦਾਦਾ ਜੀ ਬੈਠੇ ਆ ਤੇ ਇਹਨਾਂ ਤੋਂ ਗੱਲਬਾਤ ਪੁੱਛਦੇ ਆ। ਬਾਪੂ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਇਹ ਜਿਹੜਾ ਕਤਲ ਹੋਇਆ ਤੁਹਾਡੇ ਪੋਤਰੇ ਦਾ, ਇਹ ਕਾਰਨ ਕੀ ਹੈ ਕਤਲ ਦਾ ਜੀ?
ਕਾਰਨ ਤਾਂ ਹੁਣ ਜੀ ਕੀ ਕਹਿ ਸਕਦੇ, ਉਹਨਾਂ ਨੇ ਕੀ ਜਚੀ ਹੈ ਉਹਨਾਂ ਬੰਦਿਆਂ ਨੇ। ਹਾਂ, ਉਹਨਾਂ ਬੰਦਿਆਂ ਨੇ ਕਿਤੇ ਕੀ ਜਚੀ ਵੀ ਕੋਈ ਅੱਗੇ ਪਿੱਛੇ ਦਾ ਵੈਰ ਸੀ, ਕਿਵੇਂ ਕੱਢਿਆ ਜੀ ਉਹਨਾਂ ਨੇ। ਹਾਂ।
ਨਹੀਂ, ਇਹ ਜਿਹਨਾਂ ਨੇ ਕਤਲ ਕੀਤਾ ਉਹ ਬੰਦੇ ਕੌਣ ਸੀ, ਕਿਸ ਤਰ੍ਹਾਂ ਹੋਇਆ, ਸਾਰੀ ਗੱਲ ਦੱਸੋ ਨਾ ਸਾਨੂੰ।
ਉਹੋ ਜੀ ਐ ਮਜ਼੍ਹਬੀ ਸਿੱਖੀ ਸੀ ਹੈਂ, ਉਹਨਾਂ ਦੇ ਘਰਾਂ ਕੋਲੇ ਘਰ ਸੀ ਉਹਦਾ। ਕੀ ਪਤਾ ਹੁਣ ਕਾਹਦਾ ਉਹਨਾਂ ਨੂੰ ਰੋਸ ਸੀ ਉਹਦੇ ਤੇ ਵੀ ਕਿ ਰੋਜ਼ ਆਉਂਦਾ ਜਾਂਦਾ ਹੈ, ਅਗਲੇ ਨੂੰ ਸੌ ਹੁੰਦੀਆਂ ਅੱਜ। ਹਾਂ, ਕੋਈ ਲਾਗ ਡਾਟ ਨਹੀਂ ਸੀ। ਹਾਂ, ਬਸ ਆਹ ਕੰਮ ਹੋਇਆ ਜੀ ਬਸ।
ਜੀ, ਇੱਕ ਵਿਆਹ ਨੂੰ ਜੇ 4 ਦਿਨ ਹੀ ਹੋਏ ਸੀ ਕਹਿੰਦੇ?
ਹਾਂਜੀ ਹਾਂਜੀ ਹਾਂਜੀ, ਬਿਲਕੁਲ 4 ਦਿਨ ਹੀ ਹੋਏ ਸੀਗੇ ਜੀ ਹਜੇ। ਬੁੱਧਵਾਰ ਸਮਝ ਲਓ, ਕੱਲ੍ਹ ਨੂੰ 8 ਦਿਨ ਹੋਣਗੇ ਜੀ। ਤੇ ਜਿਹੜੀ ਲੇਡੀ ਜੀ ਨਾਲ ਸ਼ਾਦੀ ਹੋਈ ਸੀਗੀ, ਉਹਦੇ ਦੋ ਲੜਕੀਆਂ ਜੀ, ਇੱਕ 3 ਕੁ ਸਾਲ ਦੀ, ਇੱਕ 4 ਸਾਲ ਦੀ ਹੈ, ਇੱਕ ਬੇਟਾ ਸੀ 2-2.5 ਮਹੀਨਿਆਂ ਦਾ। ਤੇ ਜਦੋਂ ਮਤਲਬ ਇਹ ਵਿਆਹ ਕੇ ਆਏ ਅਗਲੇ ਦਿਨ ਇਹ ਮਤਲਬ ਜਿਹੜੀ ਬੇਟਾ ਦੀ ਸ਼ਾਦੀ ਹੋਈ ਸੀ, ਉਹਦੀ ਸਾਲੀ ਹੈ ਸੰਗਤ ਇੱਥੇ ਮੰਡੀ ਪਿੰਡ 'ਚ, ਤੇ ਉੱਥੇ ਗੁੱਡੀ ਇੱਕ ਛੱਡ ਆਏ ਸੀਗੇ, ਇੱਕ ਗੁੱਡੀ ਨਾਲ ਆ ਗਈ ਤੇ ਬੇਟਾ ਵੀ ਨਾਲ ਆਇਆ ਸੀਗਾ। ਤੇ ਉਹ ਜਦੋਂ ਸ਼ਾਮ ਨੂੰ ਉਹਨਾਂ ਨੇ ਫੋਨ ਕੀਤਾ ਵੀ ਗੁੱਡੀ ਜੀ ਨਹੀਂ ਲਾਉਂਦੀ ਤੇ ਵੀ ਤੁਸੀਂ ਉਹਨੂੰ ਲੈ ਜਾਓ ਆ ਕੇ। ਇਹ ਇੱਥੋਂ ਨਾਲ ਇੱਕ ਮੇਰੇ ਚਾਚੇ ਦਾ ਬੇਟਾ, ਇੱਕ ਸਮਝ ਲਓ ਮੇਰੇ ਭਤੀਜੇ ਦਾ ਬੇਟਾ, ਦੋਨੇ ਮੋਟਰਸਾਈਕਲ ਤੇ ਇੱਥੋਂ ਤਕਰੀਬਨ 7:30 7 ਵਜੇ ਜਦੋਂ ਫੋਨ ਆਇਆ ਲੈਣ ਗਏ, ਤਾਂ ਇਹ ਬਸ 10 ਕੁ ਮਿੰਟਾਂ 'ਚ ਮੇਰੇ ਖਿਆਲ ਵਗ ਗਏ ਹੋਣੇ ਆ। ਤੇ ਰੱਬ ਜਾਣੇ ਉਹਨਾਂ ਨੂੰ ਕੀ ਕੋਈ CID ਹੋਈ ਜਾਂ ਕਿਵੇਂ ਗੱਲਬਾਤ ਹੋਈ, ਇਹ ਰੱਬ ਨੂੰ ਪਤਾ ਜਾਂ ਉਹਨਾਂ ਨੂੰ ਪਤਾ ਹੈ। ਬਸ ਉਹਨੇ ਪੈਰੀਂ ਜਦੋਂ ਇਹ ਵਾਪਸ ਮੁੜੇ ਘਰੇ ਤਾਂ ਇਹ ਗਏ ਨਹੀਂ ਉਹਨਾਂ ਦੇ ਆਪਦੇ ਰਿਸ਼ਤੇਦਾਰਾਂ ਦੇ, ਸਾਲੀ ਦੇ ਘਰ ਤਾਂ ਗਏ ਨਹੀਂ। ਇਹਨਾਂ ਨੇ ਕਿਹਾ ਵੀ ਸਾਨੂੰ ਗੁੱਡੀਆਂ ਨੂੰ ਬਾਹਰ ਹੀ ਫੜਾ ਦਿਓ। ਉਹਨਾਂ ਨੇ ਚੁੱਪ ਕਰਕੇ ਗੁੱਡੀਆਂ ਚੱਕ ਲਿਆਂਦੀ ਤੇ ਇਹਨਾਂ ਨੇ ਆ ਕੇ ਮੋਟਰਸਾਈਕਲ ਦੇ ਅਗਲੇ ਪਾਸੇ ਬਹਾ ਲਈ। ਤੇ ਜਦੋਂ ਕਿਤੇ ਉਹ ਮੋੜ ਮੁੜਨ ਲੱਗੇ, ਉਹਨਾਂ ਨੇ ਮਾੜਾ ਮੋਟਾ ਹੱਥ ਕੀਤਾ, ਇਹਨਾਂ ਨੇ ਮੋਟਰਸਾਈਕਲ ਸਲੋ ਕੀਤਾ। ਇਹਨਾਂ ਨੂੰ ਕਿਹੜਾ ਪਤਾ ਸੀ ਵੀ ਸਾਨੂੰ ਐਂ ਕਰਕੇ ਆ ਗੜਬੜ ਹੋ ਜਾਊਗੀ। ਤੇ ਬਸ ਜਦੋਂ ਮੋੜ ਮੁੜਿਆ ਤੇ ਉਹਦੇ ਉਹ ਕੁਹਾੜੀਆਂ ਨਾਲ ਢਹਿ ਗਏ ਜੀ ਉਹ, ਤੇ ਮੌਕੇ ਤੇ ਹੀ ਉਹਦੀ ਡੈਥ ਹੋ ਗਈ। 8 ਗਣੀ 10 ਚੰਡਾ ਕੁਹਾੜੀਆਂ ਸਿਰ 'ਚ ਹੀ ਮਾਰੀਆਂ ਸਾਰੀਆਂ, ਸਿਰ ਪਾੜ ਹੀ ਦਿੱਤਾ, ਬਸ ਫਾਕੜਾਂ ਹੀ ਕਰਤੀਆਂ। ਜਿਹੜਾ ਨਾਲ ਵਾਲਾ ਬੇਟਾ ਸੀ, ਇਹ ਭੱਜ ਕੇ ਗਿਆ, ਜਦੋਂ ਘਰੇ ਉਹਨਾਂ ਦੇ ਦੱਸਣ ਗਿਆ, ਆਉਂਦੇ ਨੂੰ ਜਦੋਂ ਇਹ ਆਏ ਤੇ ਉਦੋਂ ਉਹਦੀ ਮੌਕੇ ਤੇ ਮੌਤ ਹੋ ਗਈ ਸੀ।
ਜਿਹੜੇ ਬੰਦਿਆਂ ਨੇ ਇਹਦੇ ਤੇ ਵਾਰ ਕੀਤੇ ਆ, ਉਹ ਬੰਦੇ ਕਿੰਨੇ ਸੀ?
ਦੋ ਸੀਗੇ ਜੀ।
ਦੋ ਜਣੇ ਸੀ?
ਦੋ ਜਣੇ ਸੀਗੇ।
ਜੀ।
ਹਾਂ, ਕੋਈ ਉਹਨਾਂ ਦੀ ਉਮਰ ਮੇਰਾ ਖਿਆਲ ਆ ਵੀ ਇਹੋ ਜਿਹੀ ਹੋਊਗੀ 18 20 ਸਾਲ ਦੀ। ਹਾਂ, ਇਹ ਮਤਲਬ ਮੇਰੇ ਜਿਹੜਾ ਭਤੀਜੇ ਦਾ ਬੇਟਾ, ਉਹਦਾ ਕੱਦ ਤਾਂ 6.25 ਫੁੱਟ ਹੀ ਹੋਊਗਾ ਮੇਰਾ ਖਿਆਲ ਹੈ। ਤੇ ਜੇ ਉਹਨੂੰ ਪਤਾ ਹੁੰਦਾ ਵੀ ਫੇਰ ਤਾਂ ਕੀ ਦਵਾਲ ਸੀ ਉਹ, ਪਰ ਇਹ ਲੁਕੇ ਖੜੇ ਸੀਗੇ, ਐ ਪੂਰੀ ਤਿਆਰੀ 'ਚ ਸੀ ਤੇ ਬਸ ਮੋੜ ਮੁੜਦਿਆਂ ਸਾਰ ਢਾਹ ਲਿਆ ਬੱਕਰੇ ਮੂੰਹ।
ਇਹ ਕਾਰਨ ਕੀ ਹੈ, ਰੰਜਿਸ਼ ਸੀ ਜਾਂ ਕਿਸ ਤਰ੍ਹਾਂ?
ਰੰਜਿਸ਼ ਨਹੀਂ ਜੀ, ਇਹ ਨਾ ਪਹਿਲਾਂ ਜਿਹੜਾ ਇਹ ਸਾਡਾ ਬੇਟਾ ਸੀਗਾ, ਇਹ ਪਹਿਲਾਂ ਕਿਤੇ ਉਹਨਾਂ ਦੇ ਮਾੜਾ ਮੋਟਾ ਘਰ ਜਾਂਦਾ ਸੀਗਾ।
ਉਦੋਂ ਹੋ ਗਏ, ਇਹਨਾਂ ਗੱਲਾਂ ਨੂੰ ਹੋ ਗਏ 7-8 ਸਾਲ। ਉਦੋਂ ਉੱਥੋਂ ਦੇ ਐਮਸੀਆਂ ਨੇ ਵਿੱਚ ਪੈ ਕੇ ਤੇ ਸਾਡੇ ਮੋਹਤਬਾਰ ਬੰਦਿਆਂ ਨੇ ਵਿੱਚ ਪੈ ਕੇ ਰਾਜੀਨਾਮਾ ਕਰਾਤਾ। ਉਹ ਮਤਲਬ ਕਹਿੰਦੇ ਵੀ ਜੇ ਅੱਜ ਤੋਂ ਬਾਅਦ ਇਹਨਾਂ ਦੇ ਘਰੇ ਤੂੰ ਆਏਗਾ ਤੇ ਤੈਨੂੰ ਇਹ ਮਾਰ ਦੇਣਗੇ। ਉਹ ਕਹਿੰਦਾ ਜੀ ਮੈਂ ਅੱਜ ਤੋਂ ਬਾਅਦ ਇਹਨਾਂ ਦੇ ਘਰੇ ਨਹੀਂ ਜਾਂਦਾ। ਉਸ ਤੋਂ ਬਾਅਦ ਹੁਣ ਸ਼ਾਦੀ ਹੋ ਗਈ, ਜਦੋਂ ਸ਼ਾਦੀ ਹੋ ਜਾਂਦੀ ਹੈ ਰਿਸ਼ਤੇਦਾਰੀ, ਫਿਰ ਰਿਸ਼ਤੇਦਾਰ ਕੋਲ ਫਿਰ ਤਾਂ ਜਾਣਾ ਹੀ ਹੈ। ਉਹਦਾ ਆਪਣਾ ਰਾਜੀਨਾਮਾ, ਗੱਲ ਮੁੱਕ ਗਈ, ਕਹਾਣੀ ਖਤਮ ਹੋ ਗਈ, ਉਹ ਤਾਂ ਪੁਰਾਣੀ ਤਾਂ ਕਹਾਣੀ। ਪਰ ਕਿਸੇ ਬੰਦੇ ਨੇ ਜਾਂ ਤਾਂ ਇਹਨਾਂ ਨੂੰ ਭਰਮਾਤਾ ਵੀ ਹੁਣ ਦੁਬਾਰੇ ਫੇਰ ਇੱਥੇ ਆਉਣ ਲੱਗ ਗਿਆ। ਜਦੋਂ ਹੁਣ ਉੱਥੇ ਮੈਂ ਸਾਡੀ ਰਿਸ਼ਤੇਦਾਰੀ ਹੈ, ਰਿਸ਼ਤੇਦਾਰੀ ਤਾਂ ਅਸੀਂ ਜਾਣਾ ਹੀ ਹੈ, ਮੰਡੀ 'ਚ ਵੀ ਜਾਣਾ, ਕੋਈ ਸੌਦਾ ਪੱਤਾ ਵੀ ਲੈਣ ਜਾਣਾ, ਬੰਦੇ ਨੂੰ ਹੋਰ ਕੰਮ ਆ, ਬੱਚਾ ਬਿਮਾਰ ਹੋਇਆ ਦਵਾਈ ਵੀ ਲੈਣ ਜਾਣੀ ਹੈ। ਪਰ ਉਹ ਮੈਨੂੰ ਤਾਂ ਐਂ ਲੱਗਦਾ ਵੀ ਉਹਨਾਂ ਨੇ ਆਪਦੀ ਪੁਰਾਣੀ ਰੰਜਿਸ਼ ਜਿਹੜੀ ਸੀਗੀ ਉੱਪਰ ਉਹ ਕਿਤੇ ਕਿਸੇ ਬੰਦੇ ਨੇ ਯਾਦ ਕਰਾਤੀ ਜਾਂ ਕਿਵੇਂ, ਵੀ ਹੁਣ ਤਾਂ ਯਾਰ ਪਹਿਲਾਂ ਤੁਸੀਂ ਐਂ ਕਹਿੰਦੇ ਸੀ ਇਹ ਐਂ ਕਰ ਦਿਆਂਗੇ, ਐਂ ਕਰ ਦਿਆਂਗੇ, ਹੁਣ ਤਾਂ ਇਹ ਜਮਾਂ ਹੀ ਪੱਕਾ ਆਉਣ ਲੱਗ ਗਿਆ। ਹੁਣ ਰਿਸ਼ਤੇਦਾਰ ਦੇ ਘਰੇ ਤਾਂ ਅਸੀਂ ਜਾਣਾ ਹੀ ਹੈ, ਜਾਣਾ ਜੀ ਬਿਲਕੁਲ। ਬਸ ਹੁਣ ਇਹ ਹੁਣ
ਉਹ ਤੁਹਾਡਾ ਰਿਸ਼ਤੇਦਾਰਾਂ ਦਾ ਘਰ ਨਾਲ ਸੀ ਬਿਲਕੁਲ ਜਦੋਂ ਜਿਨ੍ਹਾਂ ਦੇ ਘਰੇ ਆਉਂਦਾ ਜਾਂਦਾ ਸੀ ਪਹਿਲਾਂ?
ਨਾ ਜੀ, ਦੂਰ ਹੈ, ਦੂਰ ਹੈ, ਇੱਕ ਦੋ ਗਲੀਆਂ ਦਾ ਸੰਨ ਹੈ।
ਵੀ ਤੁਹਾਡਾ ਕਹਿਣ ਦਾ ਭਾਵ ਵੀ ਉਹ ਚੱਕ ਜਿਵੇਂ ਕਹਿੰਦੇ ਚੱਕ ਆ ਗਈ। ਚੱਕ 'ਚ ਹੀ ਕੰਮ।
ਹਾਂ, ਬਸ ਪੁਰਾਣੀ ਰੰਜਿਸ਼ ਕਿਸੇ ਬੰਦੇ ਨੇ ਯਾਦ ਕਰਾਤੀ ਵੀ ਉਹ ਤੁਸੀਂ ਕਹਿੰਦੇ ਸੀ ਐਂ ਕਰ ਦਿਆਂਗੇ ਜਾਂ ਵਾਹ ਕਰ ਦਿਆਂਗੇ, ਤੇ ਵੀ ਇਹ ਤਾਂ ਹੁਣ ਪੱਕਾ ਹੀ ਲੱਗ ਗਿਆ ਇੱਥੇ ਅੱਡਾ, ਹੁਣ ਤਾਂ ਇਹ ਆਊ ਆਊ। ਹੁਣ ਜਦੋਂ ਸ਼ਾਦੀ ਬੇਟੇ ਦੀ ਕੋਈ ਸਾਲੀ ਹੈ, ਉਹਨੇ ਫਿਰ ਜਾਂ ਤਾਂ ਜਦੋਂ ਉਹਨਾਂ ਦੇ ਘਰੇ ਜਾਵੇ ਫਿਰ ਤਾਂ ਬੇਸ਼ੱਕ ਉਹ ਮਾਰ ਦਿੰਦੇ, ਕੋਈ ਗੱਲ ਦੁੱਖ ਨਹੀਂ ਸੀ। ਪਰ ਹੁਣ ਜਦੋਂ ਆਪਾਂ ਆਪਦੇ ਰਿਸ਼ਤੇਦਾਰ ਦੇ ਘਰੇ ਜਾਵਾਂਗੇ ਫਿਰ ਤਾਂ ਕੋਈ ਤਾਲੁਕਾਤ ਹੀ ਨਹੀਂ। ਹਾਂ
ਜੀ। ਆਇਓ ਬਾਈ ਇੱਧਰ ਤੁਸੀਂ ਇੱਧਰ। ਇਹ ਬਾਈ ਜਦੋਂ ਜਦੋਂ ਕਤਲ ਹੁੰਦਾ ਤੇ ਇਹ ਉਸ ਬਾਈ ਦੇ ਨਾਲ ਸੀ, ਮੋਟਰਸਾਈਕਲ ਤੇ ਇਕੱਠੇ ਗਏ ਆ, ਤੇ ਜ਼ਿਆਦਾ ਕਹਾਣੀ ਤਾਂ ਇਹ ਬਾਈ ਜੀ ਨੂੰ ਪਤਾ ਹੈ ਤੇ ਇਸ ਤੋਂ ਵੀ ਆਪਾਂ ਪੁੱਛਦੇ ਆ ਕਿ ਜਿਹੜਾ ਸੀਨ ਸੀ ਉਸ ਮੌਕੇ ਹੋਇਆ, ਕਤਲ ਹੋਇਆ, ਕਿੰਨੇ
ਨਾਲ ਨਾਲ, ਹਾਂ ਹਾਂ ਹਾਂ।
ਸੀਨ ਜੀ ਇੱਥੋਂ ਤਾਂ ਇਹ ਗਏ ਆ, ਸਾਨੂੰ ਫੋਨ ਆ ਗਿਆ, ਠੀਕ ਹੈ, ਰਿਸ਼ਤੇਦਾਰਾਂ ਦਾ।
ਬੰਦੇ ਸੀ, ਕਿਸ ਤਰ੍ਹਾਂ ਦੇ?
ਉਹ ਕਹਿੰਦੇ ਬੇਟੀ ਦਾ ਬੁਖਾਰ ਚੜਾਈ ਪਈ ਹੈ, ਬੇਟੀ ਨੂੰ ਲੈ ਜਾਓ ਆ ਕੇ। ਤੇ ਮੈਂ ਉਹ ਪੁਲੀ 'ਤੇ ਖੜ੍ਹਾ, ਮੈਨੂੰ ਇੱਥੋਂ ਮੋਟਰਸਾਈਕਲ ਸਟਾਰਟ ਕਰਕੇ ਮੈਨੂੰ ਕਹਿੰਦਾ ਚਾਚਾ ਆ ਜਾ, ਕਹਿੰਦਾ ਬੇਟੀ ਨੂੰ ਚੜ੍ਹਾ ਲਈਏ ਆਪਾਂ। ਮੈਂ ਤਾਂ ਅਸੀਂ ਵਿੱਚ ਨਾਲ ਵਗ ਗਏ। ਮੈਂ ਉੱਥੇ ਬੋਤਲ ਜਿਹੀ ਲਈ ਬੈਠਾ ਸੀ, ਮੈਂ ਪੈਗ ਲਾ ਕੇ ਇੱਕੋ ਹੀ ਪੈਗ ਲੱਗਿਆ ਮੇਰਾ, ਠੀਕ ਹੈ। ਤਾਂ ਅਸੀਂ ਉੱਥੋਂ ਬਸ ਪਿੰਡ 'ਚ ਜਾ ਕੇ ਸਿੱਧਾ ਉਹਨਾਂ ਉਹ ਤਾਂ ਅਸੀਂ ਗਲੀ ਵੀ ਨਹੀਂ ਗਏ, ਮਹੱਲੇ 'ਚ ਵੀ ਨਹੀਂ ਗਏ ਉੱਧਰ, ਉਹ ਉਰਲੇ ਪਿੰਡ 'ਚ ਦੀ ਹੋ ਕੇ ਬਸ ਉੱਥੋਂ ਮੋਟਰਸਾਈਕਲ 'ਤੇ ਘੁਮਾਇਆ ਅਤੇ ਕੁੜੀ ਨੂੰ ਬਿਠਾ ਲਿਆ। ਆਉਣ ਸਾਰ ਬਸ ਐਂ ਮੋੜ ਪੈਂਦਾ ਉੱਥੇ, ਅਤੇ ਬਸ ਉਹ ਇੱਧਰ ਖੜ੍ਹੇ ਸੀ, ਇੱਕ ਬੰਦੇ ਨੇ ਸਾਨੂੰ ਸਹਾਰਾ ਦਿੱਤਾ ਅੱਗੇ ਹੋ ਕੇ, ਠੀਕ ਹੈ। ਇਹਨੇ ਕਲੱਚ ਨੱਪ ਲਿਆ ਮੋਟਰਸਾਈਕਲ ਦਾ, ਮੋਟਰਸਾਈਕਲ ਰੁੜਿਆ ਜਾਂਦਾ ਹਜੇ। ਦੂਜੇ ਨੇ ਇੱਧਰਲੇ ਪਾਸੇ ਕਿਹੜਾ, ਇੱਧਰਲੇ ਪਾਸੇ ਬੰਦਾ ਖੜ੍ਹਾ ਸੀ, ਉਹਨੇ ਕੁਹਾੜੀ ਮਾਰੀ ਇੱਥੇ ਐਂ। ਮੈਂ ਕਿਹਾ ਚੱਲ ਸੋਟੀ ਮਾਰੀ ਆ, ਮੈਂ ਕਿਹਾ ਭੱਜ ਕੇ ਸੱਦ ਲਾਂ, ਨਾਲੇ ਮੈਂ ਕੋਈ ਸੋਟੀ ਚੱਕ ਲਿਆਵਾਂ। ਮੇਰੇ ਆਉਂਦੇ ਨੂੰ ਪੂਰਾ ਹੋਇਆ ਪਿਆ ਸੀ।
ਤੁਸੀਂ ਪਿੱਛੇ ਬੈਠੇ ਸੀ ਉਹਦੇ?
ਉਹਦੇ ਮੈਂ ਪਿੱਛੇ ਬੈਠਾ ਸੀ ਮੋਟਰਸਾਈਕਲ 'ਤੇ।
ਪਿੱਛੇ ਬੈਠੇ ਸੀ।
ਹਾਂਜੀ
ਉਹ ਜਿਵੇਂ ਆਪਾਂ ਕਹਿੰਦੇ ਨੇ ਓਹਲੇ ਖੂੰਜੇ 'ਚ ਖੜੇ ਸੀ।
ਹਾਂ, ਦੋਨੇ, ਹਾਂ।
ਹੂੰ
ਇੱਕ ਥੋੜ੍ਹਾ ਜਿਹਾ ਤਾਂ ਬਾਹਰ ਨੂੰ ਖੜ੍ਹਾ ਸੀ, ਕੁਹਾੜੀ ਉਹਦੇ ਮਗਰਲੇ ਪਾਸੇ ਸੀ ਲੁਕੋਈ, ਦੂਜਾ ਜਮਾਂ ਤਿਆਰ ਹੀ ਸੀ, ਉਹ ਵੀ ਉਹਲੇ 'ਚ ਖੜ੍ਹਾ ਸੀ। ਕਿਤੇ ਮੋਟਰਸਾਈਕਲ ਬਰਾਬਰ ਆ ਗਿਆ, ਉਹਨੇ ਇੱਕ ਮਾਰੀ, ਮੈਂ ਕਿਹਾ ਚੱਲ ਸੋਟੀ ਮਾਰੀ ਹੈ, ਮੈਨੂੰ ਐਂ ਲੱਗਿਆ ਸੋਟੀ ਮਾਰੀ ਹੈ। ਕਿਤੇ ਮੈਂ ਭੱਜ ਕੇ ਮੋਟਰਸਾਈਕਲ 'ਤੇ, ਉਹਨਾਂ ਨੂੰ ਐਂ ਵੀ ਨਹੀਂ ਪਤਾ ਪਿੱਛੇ ਬੰਦਾ ਬੈਠਾ ਕੋਈ। ਕਿਤੇ ਮੈਂ ਭੱਜ ਕੇ ਗਿਆ ਥੋੜ੍ਹਾ ਜਿਹਾ, ਇੰਨੀ ਕੁ ਬਾਟ ਘਰ ਆ ਕਿ ਮੈਂ ਆਪਣਾ ਆਹ ਗੇਟ ਆ, ਉੱਥੇ ਮੋੜ ਜਿਹਾ ਪੈਂਦਾ ਥੋੜ੍ਹਾ ਜਿਹਾ ਉੱਲਾ ਹੁੰਦਾ।
ਕਦੋਂ ਮੈਂ ਉਹਨਾਂ ਨੂੰ ਰੌਲਾ ਪਾ ਕੇ ਸੋਟੀ ਚੱਕ ਕੇ ਭੱਜਿਆ, ਉਦੋਂ ਨੂੰ ਸੜਕ ਤੋਂ ਤਾਂ ਅਸੀਂ ਦੇਖਿਆ, ਉਦੋਂ ਨੂੰ ਪੂਰਾ ਹੋਇਆ ਪਿਆ ਸੀ ਉੱਥੇ।
ਉੱਥੇ ਜਾਣੀ ਕਿ ਪੂਰਾ ਹੋ ਗਿਆ।
ਮੌਕੇ ਤੇ 1 ਮਿੰਟ ਤੋਂ ਪਹਿਲਾਂ ਪਹਿਲਾਂ ਹੋ ਗਿਆ ਜੀ। ਬਸ ਆਹ ਗੱਲ ਹੋਈ।
ਜਿਹੜਾ ਜਵਾਕ ਸੀ, ਉਹ ਜਵਾਕ ਵੀ ਮੋਟਰਸਾਈਕਲ ਤੇ ਜਦੋਂ ਉਹਨਾਂ ਨੇ ਵਾਰ ਕੀਤਾ, ਉੱਥੇ ਡਿੱਗ ਪਿਆ ਜਾਂ ਕਿਵੇਂ, ਕਿਸ ਤਰ੍ਹਾਂ ਹੋਇਆ?
ਜਵਾਕ ਤਾਂ ਨਹੀਂ ਪਤਾ ਲੱਗਾ ਜੀ ਮੈਨੂੰ, ਐਵੇਂ ਕਹਦਾ ਤੁਹਾਨੂੰ ਮੈਂ। ਮੈਂ ਉਧਰ ਉਲਝ ਗਿਆ, ਮੈਂ ਉਧਰ ਮੁੜ ਕੇ ਜਵਾਕ ਉਹਦੇ ਬੁੱਕਲ 'ਚ ਹੀ ਰਹਿ ਗਿਆ, ਉੱਤੇ ਐਂ ਹੋ ਗਿਆ ਉਹ, ਬਸ ਐਂ ਉਹਦੇ ਤੇ ਮਾਰੇ। ਉਹ ਫੌਂਸੀ ਹੋਈ ਆ ਪਹਿਲਾਂ ਦੀ ਜਵਾਕ ਦੇ, ਬੱਚੇ ਦੇ ਕੁਛ ਨਹੀਂ ਹੋਇਆ। ਬੱਚੇ ਨੂੰ ਮੈਨੂੰ ਐਂ ਵੀ ਨਹੀਂ ਪਤਾ ਲੱਗਿਆ ਕੌਣ ਲੈ ਕੇ ਗਿਆ, ਕੌਣ ਨਹੀਂ ਲੈ ਕੇ ਗਿਆ। ਕਿਤੋਂ ਤਾਂ ਇਹ ਉਹ ਵਿਚੋਲਣ ਆਈ ਭੱਜ ਕੇ, ਠੀਕ ਆ, ਉਹਨੇ ਪਰਨਾ ਜ਼ਰੂਰ ਵਲੇਟਿਆ ਸਿਰ ਦੇ ਉਹਦੇ ਤੇ, ਉਹਦੇ ਮੌਕੇ ਤੇ ਮੌਤ ਹੋ ਗਈ ਸੀ।
ਵਿਚੋਲਿਆਂ ਦਾ ਘਰ ਨੇੜੇ ਸੀ ਜਿਹਨੇ ਰਿਸ਼ਤਾ ਕਰਾਇਆ ਸੀ?
ਹਾਂ, ਹਾਂਜੀ। ਹੁਣ ਉੱਥੇ ਹੀ ਗਲੀ ਚੋਂ ਨਿਕਲਿਆ, ਉੱਥੇ ਥੋੜਾ ਮੋੜ ਪੈਂਦਾ, ਮੋਟਰਸਾਈਕਲ ਪੂਰਾ ਥਾਂ ਹੀ ਹੈ ਉੱਥੇ ਜੀ। ਉੱਥੇ ਹੀ ਖੜੇ ਸੀ ਉਹਲੇ 'ਚ। ਬਸ ਆਹ ਗੱਲ ਹੋਈ ਸਾਡੇ ਨਾਲ।
ਜਿਵੇਂ ਬਾਈ ਦੱਸ ਰਿਹਾ ਵੀ ਜਿਹੜਾ ਮੁੰਡਾ ਇਹ ਤੁਹਾਡਾ ਆਉਂਦਾ ਜਾਂਦਾ ਸੀ, ਉਸ ਪਰਿਵਾਰ ਦੇ ਘਰੇ ਪਹਿਲਾਂ ਆਉਂਦਾ ਜਾਂਦਾ ਸੀ, ਤੇ ਜਿਹੜਾ ਉਹਨਾਂ ਦੇ ਪਰਿਵਾਰ ਦੇ ਬੰਦੇ ਸੀ ਜਿਨ੍ਹਾਂ ਨੇ ਮਾਰਿਆ ਇਹ?
ਉਹਨਾਂ ਦਾ ਮੁੰਡਾ ਸੀ, ਹਾਂਜੀ, 18-19 ਸਾਲਾਂ ਦਾ। ਇੱਕ ਕੋਈ ਪਿੰਡ 'ਚ ਹੋਰ ਹੋਊਗਾ ਉਹਦੇ ਨਾਲ, ਬਸ ਦੋ ਬੰਦੇ ਸੀ।
ਪੁਰਾਣੀ ਰੰਜਿਸ਼ ਸੀ ਤੁਹਾਡੀ ਉਹਦੇ ਨਾਲ?
ਕੋਈ ਪਹਿਲਾਂ ਦਾ ਮੁੱਕਿਆ ਹੋਇਆ ਸੀ ਜੀ ਉਹਦਾ।
ਰਾਜੀਨਾਮਾ ਹੋ ਗਿਆ, ਇਹ ਭੁੱਲ ਗਿਆ, ਉਹ ਭੁੱਲੇ ਨਹੀਂ।
ਨਹੀਂ, ਹਾਂਜੀ, ਸਾਨੂੰ ਕੋਈ ਯਾਦ ਚੇਤੇ ਨਹੀਂ ਸੀ ਸਾਡੇ ਨਾਲ ਐਂ ਹੋ ਜੂ ਜਾਂ ਉਹ ਹੋ ਜੂਗਾ। ਨਾ ਤਾਂ ਅਸੀਂ ਉਹ ਵਿਹੜੇ 'ਚ ਗਏ ਆ, ਨਾ ਉਧਰ ਗਏ ਆ। ਸਾਰਾ 5 ਮਿੰਟਾਂ 7 ਮਿੰਟਾਂ 'ਚ ਵਗ ਗਏ ਅਸੀਂ। 1 ਮਿੰਟ ਤੋਂ ਪਹਿਲਾਂ ਤਾਂ ਇਹ ਉੱਥੋਂ ਜਵਾਕ ਨੂੰ ਚੜਾ ਕੇ ਉਹਦੀ ਮੁੜ ਪਏ ਬਸ। ਆਉਣ ਸਾਰ ਬਸ ਕਿਤੋਂ ਉਹਨੇ ਕਲੱਚ ਨੱਪ ਲਿਆ, ਕਲੱਚ ਮੋਟਰਸਾਈਕਲ ਰੁੜਿਆ ਹੀ ਜਾਂਦਾ ਹਜੇ। ਬਸ ਉਹ ਬਰਾਬਰ ਹੋ ਗਏ, ਉਹਨੇ ਕਿਤੋਂ ਮਾਰੀ, ਮੈਂ ਕਿਹਾ ਚੱਲ ਸੋਟੀ ਮਾਰੀ, ਮੈਂ ਪੁੱਠਾ ਭੱਜ ਲਿਆ। ਭੱਜ ਕੇ ਤੇ ਮੈਂ ਕਿਤੋਂ ਉਹਨੂੰ ਸੱਦ ਕੇ ਰੌਲਾ ਪਾ ਕੇ ਆਇਆ, ਉਦੋਂ ਨੂੰ ਮੌਕੇ ਤੇ ਮਰਿਆ ਪਿਆ ਸੀ ਸਾਡਾ ਮੁੰਡਾ।
ਜੀ, ਹੁਣ ਪੁਲਿਸ ਨੇ ਕੀ ਕਾਰਵਾਈ ਕਰੀ ਹੈ?
ਕਾਰਵਾਈ ਉਹ ਪੁਲਿਸ ਨੇ ਜੀ ਉਹੀ ਕਰਤੀ ਬਸ, 302 ਦਾ ਪਰਚਾ ਕੱਟਤਾ ਉਹਨਾਂ ਨੇ, ਬਸ ਰਾਤ ਗ੍ਰਿਫਤਾਰ ਕਰਕੇ ਜੇਲ੍ਹ 'ਚ ਭੇਜਤਾ ਬਸ ਆਹ।
ਕਿੰਨੇ ਬੰਦੇ ਸੀ?
ਦੋ ਹੀ।
ਦੋ ਬੰਦੇ ਸੀ।
ਹਾਂਜੀ।
ਜੀ। ਹੋਰ ਪਰਿਵਾਰ ਦੇ ਵਿੱਚ ਕੌਣ ਕੌਣ ਰਹਿ ਗਿਆ ਪਿੱਛੇ?
ਪਰਿਵਾਰ ਦੇ ਵਿੱਚ ਹੁਣ ਕੋਈ ਵੀ ਨਹੀਂ ਰਹਿ ਗਿਆ ਜੀ, ਬਾਕੀ ਆਹ ਘਰ ਤੁਸੀਂ ਵੇਖ ਲਓ, ਸੁੰਨਾ ਹੀ ਪਿਆ ਸੀ, ਅਸੀਂ ਬੈਠੇ ਹਾਂ ਬਸ, ਹੋਰ ਕੋਈ।
ਕੱਲਾ ਮੁੰਡਾ ਸੀ ਬਸ?
ਇਕੱਲਾ ਹੀ ਮੁੰਡਾ ਸੀਗਾ ਜੀ। ਤਾਲਾ ਲੱਗ ਗਿਆ ਘਰ ਨੂੰ।
ਤਾਲਾ ਲੱਗ ਗਿਆ ਘਰ ਨੂੰ।
ਤਾਲਾ ਲੱਗ ਗਿਆ।
ਭੈਣ ਕਿਹੜੀ, ਉਹ ਵਿਆਹੀ ਹੋਈ ਹੈ ਪਹਿਲਾਂ?
ਹਾਂ, ਉਹ ਵਿਆਹੀ ਆ, ਬਸ ਇਕੱਲਾ ਹੀ ਸੀ ਇਹ। ਅਸੀਂ ਘਰ ਵਸਾਉਣ ਦੇ ਵਾਸਤੇ ਇਹ ਕੰਮ ਕੀਤਾ ਸੀ, ਨਹੀਂ ਤੇ ਤਿੰਨ ਬੱਚਿਆਂ ਦੀ ਮਾਂ ਨਾਲ ਅਸੀਂ ਸ਼ਾਦੀ ਕੀ ਕਰਨੀ ਸੀਗੀ। ਅਸੀਂ ਆਖਿਆ ਵੀ ਚੱਲ ਬੂਹਾ ਖੁੱਲ੍ਹਦਾ ਰਹਿ ਜੂਗਾ, ਚੱਲ ਜਵਾਕ ਇਹ ਪਾਲ ਲੂਗਾ, ਕੁੜੀਆਂ ਕੁਛ ਅਸੀਂ ਮਾੜਾ ਮੋਟਾ ਲਾ ਦਿਆਂਗੇ ਸਹਾਰਾ, ਬਾਕੀ ਕੀ ਪਤਾ ਬੱਚਾ ਪੜ੍ਹ ਲਿਖ ਕੇ ਕੋਈ ਅਫਸਰ ਵੀ ਲੱਗ ਸਕਦਾ ਹੈ, ਇਹ ਉਹਦੀ ਮੱਥੇ ਦੀ ਤਕਦੀਰ ਦਾ ਕਿਹੜਾ ਪਤਾ ਲੱਗਦਾ ਹੈ। ਤੇ ਵੀ ਚੱਲ ਕੋਈ ਗੱਲ ਨਹੀਂ, ਪੁੰਨਦਾਨ ਹੈ, ਬੱਚੇ ਪਾਲ, ਕੁੜੀਆਂ ਪਾਲ ਦਿਆਂਗੇ, ਵਿਆਹ ਦੇ ਸ਼ਾਦੀ ਕਰ ਦਿਆਂਗੇ, ਬੱਚਾ ਚੱਲ ਇਹਦਾ ਬੂਹਾ ਖੁੱਲ੍ਹਦਾ ਰਹਿ ਜੂਗਾ, ਰੋਟੀ ਪੱਕਦੀ ਰਹਿ ਜੂਗੀ, ਸਾਨੂੰ ਵੀ ਆਸਰਾ ਵੀ ਬੂਹਾ ਖੁੱਲ੍ਹਾ, ਆਉਣਾ ਜਾਣਾ ਸੌਖਾ। ਹੁਣ ਤੁਹਾਨੂੰ ਪਤਾ ਲੱਗ ਹੀ ਗਿਆ, ਤੁਸੀਂ ਵੇਖ ਹੀ ਰਹੇ ਹੋ ਵੀ ਤਾਲਾ ਲੱਗ ਗਿਆ, ਹੁਣ ਤਾਂ ਜਨਤਾ ਆਮ ਹੀ ਬੈਠੀ ਹੈ।
ਜਿਹੜੀ ਕੁੜੀ ਦਾ ਵਿਆਹ ਹੋਇਆ ਸੀ, ਉਹਨਾਂ ਦੀ ਉਮਰ ਕਿੰਨੀ ਕੁ ਸੀ ਇਹਨਾਂ ਦੀ?
ਉਹ ਇਹ ਤੋਂ ਛੋਟੀ ਸੀਗੀ ਜੀ। ਛੋਟੀ ਸੀਗੀ ਇਹ ਤੋਂ। ਹਾਂ, ਉਹ ਐਂ ਜਿੱਥੇ ਅਸੀਂ ਸ਼ਾਦੀ ਕੀਤੀ ਸੀ, ਮੈਂ ਇਹ ਵੀ ਤੁਹਾਨੂੰ ਕਹਾਣੀ ਦੱਸ ਦੇਣਾ, ਮਾਨਸਾ ਕੋਲੇ ਪਿੰਡ ਸੀ, ਉੱਥੇ ਸ਼ਾਦੀ ਹੋਈ ਸੀਗੀ। ਉਦੋਂ ਬਾਅਦ ਉਹ ਬੇਟੀ ਮਤਲਬ ਉਦੋਂ ਬਾਅਦ ਉਹ ਬੇਟੀ ਕੋਲੇ ਇੱਕ ਬੇਟਾ ਸੀ, ਠੀਕ ਹੈ ਨਾ? ਉਦੋਂ ਬਾਅਦ ਉਹ ਪਤਾ ਨਹੀਂ ਕਿਹਦੇ ਨਾਲ ਉਹ ਚਲੀ ਗਈ, ਸਾਨੂੰ ਨਹੀਂ ਪਤਾ। ਉੱਥੇ ਬੇਟਾ ਛੱਡ ਕੇ, ਰੱਬ ਨੂੰ ਪਤਾ, ਮੈਨੂੰ ਵੀ ਨਹੀਂ ਪਤਾ ਕਿੱਥੇ ਰਹਿੰਦੀ ਹੈ। ਆਈ ਜ਼ਰੂਰ ਸੀ ਕੱਲ੍ਹ ਸੰਸਕਾਰ ਤੇ, ਪਰ ਘਰੇ ਨਹੀਂ ਆਈ। ਬਸ ਇਕੱਲਾ ਸਮਝ ਲਓ, ਇਹ ਇਕੱਲਾ ਹੀ ਸਮਝ ਲਓ ਤੁਸੀਂ ਵੀ ਹੁਣ ਘਰ ਨੂੰ ਤਾਲਾ ਲੱਗ ਗਿਆ ਆ, ਭਰਿਆ ਭੰਡਾਰਾ ਘਰ ਸਾਰਾ ਖਾਲੀ ਪਿਆ, ਬਸ ਆਹ ਆਮ ਲੋਕ ਜਨਤਾ ਸਮਝ ਲਓ ਬੈਠੀ ਹੈ ਤੇ ਘਰ ਨੂੰ ਤਾਲਾ ਲੱਗ ਗਿਆ।
ਗੁੱਡੀਆਂ ਦੋ ਦੱਸ ਰਹੇ ਹੋ ਤੁਸੀਂ?
ਨਹੀਂ, ਉਹ ਜਿਹੜੀ ਦੀ ਸ਼ਾਦੀ ਹੋਈ ਸੀ ਨਾ ਜੀ ਇਸ ਲੜਕੀ ਦੀ, ਉਹਦੇ ਦੋ ਗੁੱਡੀਆਂ ਸੀ।
ਉਹਦੇ ਦੋ ਗੁੱਡੀਆਂ।
ਦੋ ਗੁੱਡੀਆਂ ਸੀ, ਇੱਕ 4 ਸਾਲ ਦੀ, ਇੱਕ 3 ਸਾਲ ਦੀ ਹੈ, ਇੱਕ ਬੇਟਾ ਸੀ 3 ਕੁ ਮਹੀਨਿਆਂ ਦਾ। ਇਹਨੇ ਫੇਰ ਵੀ ਕੁਰਬਾਨੀ ਕਰ ਲਈ ਵੀ ਚਲੋ ਕੋਈ ਗੱਲ ਨਹੀਂ ਯਾਰ, ਮੇਰਾ ਘਰ ਵਸਦਾ।
ਚਲੋ ਮੇਰੀ ਰੋਟੀ ਪੱਕਦੀ ਹੋ ਜੂ ਵੀ ਲੜਕੀਆਂ ਦਾ ਪੁੰਨ ਨਾਲ ਵਿਆਹ ਦੂੰਗਾ।
ਹਾਂ, ਵੀ ਮੈਂ ਚੱਲ ਕੋਈ ਗੱਲ ਨਹੀਂ, ਮੈਂ ਉਹ ਵੀ ਮੈਂ ਆਪੇ ਸ਼ਾਦੀ ਕਰ ਦੂੰਗਾ, ਕੋਈ ਗੱਲ ਨਹੀਂ, ਜਦੋਂ ਜਵਾਨ ਹੋਣਗੀਆਂ ਉਦੋਂ ਪਤਾ ਨਹੀਂ ਕਿਹੜੇ ਰਾਜ ਦੀ ਪਰਜਾ ਆਉਣੀ ਹੈ। ਬਾਕੀ ਬੱਚਾ ਪੜ੍ਹ ਲਿਖ ਕੇ ਕੋਈ ਅਫਸਰ ਵੀ ਲੱਗ ਸਕਦਾ, ਆਪਦੀ ਰੋਟੀ ਆਪ ਵੀ ਹਾਸੇ ਹੋ ਸਕਦਾ। ਠੀਕ ਹੈ ਕਿ ਨਹੀਂ? ਇਹਨੇ ਉਹ ਵੀ ਪ੍ਰਵਾਨ ਕਰ ਲਿਆ, ਪਰ ਉਹਨਾਂ ਬੰਦਿਆਂ ਨੂੰ ਇਹ ਵੀ ਕੋਈ ਐਸੀ ਜਚੀ ਵੀ ਇਹਦਾ ਬੂਹਾ ਹੀ ਬੰਦ ਕਰਤਾ, ਕਹਾਣੀ ਖਤਮ ਕਰਤੀ।
ਨਹੀਂ, ਹੁਣ ਉਹ ਲੜਕੀ ਚਲੀ ਗਈ ਫੇਰ?
ਇੱਥੋਂ ਹੁਣ ਫਿਰ ਉਹ ਐਂ ਸੀ ਇੱਥੋਂ ਰਾਤ ਨਹੀਂ, ਅੱਜ ਉਹਨਾਂ ਦੇ ਘਰ ਦੇ ਲੈ ਗਏ ਜੀ ਇੱਥੋਂ।
ਜਿੱਦਣ ਕਤਲ ਹੁੰਦਾ। ਘਰ ਦੇ ਲੈ ਗਏ।
ਘਰ ਦੇ ਲੈ ਗਏ। ਫਿਰ ਉਹ ਕੱਲੀ ਦਾ ਫਿਰ ਹੁਣ ਤੇਰੀ ਦਾ ਇੱਥੇ ਔਖਾ ਸੀਗਾ ਰਹਿਣਾ ਸਹਿਣਾ। ਹੁਣ ਤਾਂ ਭੋਗਲ ਤੋਂ ਪਊਆ ਫਿਰ ਵੇਖਾਂਗੇ ਕਿਹੜੇ ਘਰ ਉੱਠ ਕਰ ਬਹਿੰਦਾ। ਇੱਕ ਵਾਰੀ ਤਾਂ ਹੁਣ ਉਹਦਾ ਬੱਚਾ ਛੋਟਾ ਸੀ ਵਿਚਾਰੇ ਦਾ, ਇੱਥੇ ਗਰਮੀ ਸ਼ਰਮੀ 'ਚ ਬੰਦਿਆਂ 'ਚ ਬਹਿਣਾ ਵੀ ਔਖਾ ਬੰਦੇ ਨੂੰ। ਬਾਕੀ ਪਹਿਲਾਂ ਦੁੱਖ ਦੀ ਮਾਰੀ ਸੀ ਉਹ, ਪਹਿਲਾਂ ਪਤੀ ਮਰਿਆ ਸੀ, ਦੁਬਾਰੇ ਫੇਰ ਹਜੇ 4 ਦਿਨ ਹੋਏ ਸੀ, ਦੁਬਾਰੇ ਫੇਰ ਮਰ ਗਿਆ। ਉਹ ਕਿਸਮਤ ਉਹਦੀ ਵੀ ਉਦੋਂ ਮਾੜੀ ਹੈ।
ਉਦੋਂ ਮਾੜੀ ਆ।
ਉਹ ਕਿਸਮਤ ਉਹਦੀ ਸਾਡੇ ਨਾਲੋਂ ਵੀ ਮਾੜੀ ਹੈ, ਕਿਉਂਕਿ ਇਹ ਰੋਜ਼ ਇਹ ਕੋਈ ਗਾਂ ਮਾਂ ਤਾਂ ਹੈ ਨਹੀਂ ਜਿਹੜੇ ਰੋਜ਼ ਸੌਦੇ ਕਰਨੇ ਆ। ਬਗਾਨੇ ਘਰੇ ਜਾਣਾ, ਬਗਾਨੇ ਘਰੇ ਹੋਰ ਬੰਦੇ ਕੋਲੇ ਜਾਣਾ, ਇਹ ਬੰਦੇ ਦਾ ਦਿਲ ਪਿੱਛਾ ਲੋੜੀ ਦਾ ਹੁੰਦਾ ਹੈ।
ਉਹ ਬੱਚਿਆਂ ਦੀ ਵੀ ਕਿਸਮਤ ਮਾੜੀ ਵੇਖੋ।
ਬੱਚਿਆਂ ਦੀ ਬਿਲਕੁਲ, ਮੈਂ ਉਦੋਂ ਮਾੜੀ ਬੱਚਿਆਂ ਦੀ ਜਿਹਦੇ ਦੁਬਾਰੇ ਪਿਓ ਬਣਾਇਆ ਤੇ ਦੁਬਾਰੇ ਪਿਓ ਵੀ ਸਿਰ ਤੋਂ ਚਲਿਆ ਗਿਆ 3 ਦਿਨਾਂ ਬਾਅਦ ਹੀ।
ਬੱਚਿਆਂ ਦੀ ਮਾੜੀ ਵਿਚਾਰਿਆਂ ਦੀ।
ਸਭ ਤੋਂ ਵੱਡੀ ਮਾੜੀ ਬੱਚਿਆਂ ਦੀ ਕਿਸਮਤ ਹੀ ਹੈ, ਗਿਣ ਲਓ। ਉਹ ਰੋਈਆਂ 'ਚ ਰੋਲਣਗੇ, ਕੀ ਪਤਾ ਕਿੱਥੇ ਜਾਣਗੇ, ਕਿਵੇਂ ਕੀ ਮਰਜ਼ੀ ਬਣੂਗੀ ਅਗਲੇ ਦੀ ਹਜੇ। ਇਸ ਬਾਰੇ ਤਾਂ ਜਾਂ ਉਹਨਾਂ ਨੂੰ ਪਤਾ ਤੇ ਜਾਂ ਬੱਚਿਆਂ ਨੂੰ ਪਤਾ।
ਜੀ, ਮੁੰਡਾ ਕੰਮ ਕੀ ਕਰਦਾ ਸੀ?
ਇਹ ਡਰਾਈਵਰੀ ਕਰਦਾ ਸੀਗਾ ਜੀ। ਆਪਣੇ ਇੱਥੇ ਜ਼ਿਮੀਂਦਾਰਾਂ ਦੇ, ਆਪਣੇ ਸ਼ੁਰੂ ਤੋਂ ਛੋਟਾ ਜਿਹਾ ਹੁੰਦਾ ਹੀ ਆਪਣੇ ਜ਼ਿਮੀਂਦਾਰ ਇੱਥੇ, ਉਹਨਾਂ ਕੋਲ ਤਿੰਨ ਚਾਰ ਟਰੈਕਟਰ ਹੈ, ਉਹਨਾਂ ਦੇ ਡਰਾਈਵਰੀ ਕਰਦਾ ਸੀ। ਉੱਥੇ ਹੀ ਰੋਟੀ ਪਾਣੀ ਬਣਦਾ ਸੀ। ਆ ਦੁੱਧ ਬਾਅਦ ਵੀ ਹੁਣ ਉੱਥੋਂ ਹੀ ਆ ਰਿਹਾ ਹੈ। ਸ਼ਾਬਾਸ਼ ਹੈ, ਆਪਾਂ ਤਾਂ ਕਹਿੰਦੇ ਹਾਂ ਧੰਨਵਾਦ ਕਰਦੇ ਹਾਂ ਉਹਨਾਂ ਬੰਦਿਆਂ ਦਾ। ਤੇ ਉਹਨਾਂ ਨੇ ਪੈਸਾ ਟਕਾ ਵੀ ਆ ਸ਼ਾਦੀ ਤੇ ਵੀ ਉਹਨਾਂ ਨੇ ਲਾਏ ਆ, ਬਾਕੀ ਹੋਰ ਇਹਦੇ ਲਿਹਾਜੀ ਫਿਆਜੀ ਸੀ। ਆ ਸਾਰਾ ਕੰਮ ਧੰਦਾ ਕੈ ਦਿਨ ਆ ਮੁੰਡੇ ਕੈ ਦਿਨ ਲੱਗੇ ਰਹੇ ਨਾਲ ਸਾਰੇ ਆਂਢੀ ਗੁਆਂਢੀ। ਸਾਡਾ ਗੁਆਂਢ ਚੰਗਾ ਹੈ। ਕਹਿੰਦੇ ਗਰੀਬ ਦੀ ਗਰੀਬ ਮਦਦ ਕਰਦਾ ਕਹਿੰਦੇ ਹੁੰਦੇ ਆ। ਵਿਚਾਰੇ ਦਿਨ ਰਾਤ 5-6 ਦਿਨਾਂ 'ਚ ਇਹਨਾਂ ਨੇ ਸਾਰਾ ਘਰ ਰੰਗ ਰੋਗਨ ਕਰਕੇ ਜੋੜੀਆਂ ਲਾ ਕੇ ਤੇ ਆਹ ਕੁਛ ਮੁੰਡੇ ਨੇ ਮਦਦ ਕੀਤੀ ਤੇ ਧੰਨਵਾਦ ਉਹ ਜ਼ਿਮੀਂਦਾਰਾਂ ਦਾ, ਧੰਨਵਾਦ ਕਰਦੇ ਹਾਂ ਅਸੀਂ ਤਾਂ।
ਉਹਨਾਂ ਨੂੰ ਐ ਸੀ ਵੀ ਸਾਡੇ ਨਾਲ ਕੰਮ ਕਰਾਉਂਦਾ, ਇਹਦਾ ਚੁੱਲ੍ਹਾ ਤਪਦਾ ਹੋ ਜੇ।
ਉਹਨਾਂ ਨੇ ਆਪਦਾ ਬੱਚਾ ਹੀ ਬਣਾ ਲਿਆ ਇੱਕ ਤਰ੍ਹਾਂ ਦਾ ਵੀ ਇਹਦੇ ਕੋਈ ਹੈ ਹੀ ਨਹੀਂਗਾ, ਮਾਂ ਨਹੀਂ ਪਿਓ ਨਹੀਂ। ਉਹਨਾਂ ਦੇ ਕੰਮ ਕਰਦਾ ਸੀਗਾ, ਕੰਮ ਕਰਦਾ ਸੀ ਤੇ ਉਹ ਵਿਚਾਰੇ ਉਹ 4 ਰੁਪਈਏ ਲਾਉਂਦੇ ਸੀਗੇ।
ਉਹਨਾਂ ਨੇ ਆਪਦਾ ਬੱਚਾ ਹੀ ਬਣਾ ਛੱਡੇ। ਹੁਣ ਕਾਇ 3 ਦਿਨ, 2 ਦਿਨ, 3 ਦਿਨ ਹੋ ਗਏ, 2 5 4 ਕਿਲੋ ਦੁੱਧ ਉਹਨਾਂ ਦੇ ਘਰੋਂ ਹੀ ਆ ਰਿਹਾ ਹੈ ਜੀ। ਸਾਡੇ ਕੋਲ ਤਾਂ ਦੁੱਧ ਹੈ ਨਹੀਂ, ਅਸੀਂ ਤਾਂ ਗਰੀਬੀ ਹੈ ਹੀ ਵੀ ਹੈ ਨਹੀਂ ਵਿਚਾਰੇ ਦੇ।
ਜੀ ਜੀ ਦਿਸੀ ਜਾਂਦਾ ਘਰ ਦਾ ਮਾਹੌਲ ਜਿਵੇਂ ਤੁਸੀਂ ਦੱਸ ਯਾਰਾਂ ਦੋਸਤਾਂ ਨੇ, ਤੁਸੀਂ ਦੱਸ ਰਹੇ ਆ ਵੀ ਜੋੜੀਆਂ ਲਾਤੀਆਂ, ਰੰਗ ਰੁੰਗ ਕਰਤਾ ਸਾਰੇ, ਚਲੋ ਇਹਦਾ ਵੀ ਚੁੱਲ੍ਹਾ ਤਪਦਾ ਹੋ ਜੇ।
ਤੁਸੀਂ ਦੇਖ ਹੀ ਰਹੇ ਹੋ। ਗਿਆ ਜਿਹਨੂੰ ਇੱਥੇ ਹੈ ਕੀ। ਸਾਡਾ ਗਵਾਂਢ ਚੰਗਾ, ਐਵੇਂ ਆਖੀਏ, ਸਾਰੇ ਨਾਲ ਲੱਗੇ ਰਹੇ। ਇਹਨਾਂ ਨੇ ਦੁਪਹਿਰਾ ਨਾ ਵੇਖਿਆ ਦੁਪਹਿਰੇ। ਮੈਂ ਕਿਹਾ ਕੰਜਰੋ ਰਹਿ, ਇੰਨੀ ਗਰਮੀ ਸੀ, ਰੈਸਟ ਕਰ ਲੈਂਦੇ। ਸਾਡਾ ਜਿਹੜਾ ਆਂਢ ਗੁਆਂਢ ਆ ਬਹੁਤ ਚੰਗਾ ਹੈ, ਗਰੀਬ ਦੇ ਹੱਕ ਨੂੰ।
ਦੇਖੋ, ਯਾਰਾਂ ਦੋਸਤਾਂ ਨੇ ਤਾਂ ਸੋਚਿਆ ਸੀ ਵੀ ਚਲੋ ਤਪਦਾ ਚੁੱਲ੍ਹਾ ਹੋ ਜੂ, ਰੋਟੀ ਪੱਕਦੀ ਹੋ ਜੂ, ਬਰਾਬਰ ਦਾ ਹੋ ਜੂ। ਇਹ ਪਤਾ ਨਹੀਂ ਸੀ ਕਿ ਜਿਹੜਾ ਸਾਡਾ ਯਾਰ ਹੀ ਚਲਾ ਜਾਊਗਾ।
ਹਾਂ, ਇਹ ਕੋਈ ਪਤਾ ਨਹੀਂ ਸੀ। ਇਹ ਜਾਂ ਉਹਨੂੰ ਪਤਾ ਹੈ ਤੇ ਜਾਂ ਉਹਨੂੰ ਪਤਾ ਹੈ। ਇਸ ਚੀਜ਼ ਬਾਰੇ ਅੱਗਾ ਕਿਹਨੇ ਵੇਖਿਆ?
ਇਹ ਮੁੰਡੇ ਯਾਰ ਬੇਲੀ ਸੀ ਉਹਦੇ?
ਆ ਬੇਟਾ ਆ ਵੀ ਨਾਲ ਸੀ, ਆ ਵੀ ਨਾਲ ਹੀ।
ਆਓ, ਅੱਗੇ ਆਓ ਤੁਸੀਂ।
ਸਾਰੇ ਬੇਲੀ ਮਿੱਤਰ ਸਾਰੇ ਨਾਲ ਹੀ ਸੀ।
ਜੀ।
ਸਾਰੇ ਜਿੰਨੇ ਬੈਠੇ।
ਅੱਗੇ ਆਇਓ ਮਾੜਾ ਅੱਗੇ। ਕਿਸ ਤਰ੍ਹਾਂ ਦੇਖਦੇ ਹੋ ਤੁਸੀਂ ਥੋੜਾ ਜਿਹਾ ਯਾਰ ਬੇਲੀ ਸੀ ਜਿਹੜਾ ਉਸ ਨੂੰ ਜਦੋਂ ਉਹਦਾ ਇੱਕ ਕਤਲ ਹੋ ਗਿਆ?
ਬਹੁਤ ਦੁੱਖਦਾਈ ਘਟਨਾ ਜੀ। ਮਨ ਨਹੀਂ ਲੱਗਦਾ ਜੀ ਸਾਡਾ, ਚਿੱਤ ਨਹੀਂ ਲੱਗਦਾ ਜੀ ਕਿਤੇ। ਬਹੁਤ ਬੁਰਾ ਹਾਲ ਹੈ ਜੀ।
ਅੱਜ ਕਹਿੰਦੇ 4 ਦਿਨ ਹੋ ਗਏ ਹਨਾ?
ਹਾਂਜੀ।
ਵਿਆਹ ਕੇ ਲਿਆਂਦਾ ਸੀ ਪਹਿਲਾਂ, ਅੱਜ ਤੋਂ 4-5 ਦਿਨ ਘਰ ਦੇ ਵਿੱਚ ਰੌਣਕਾਂ ਸੀ, ਕਿੰਨੀਆਂ ਖੁਸ਼ੀਆਂ ਸੀ ਵੀ ਵਿਆਹ ਕੇ ਲਿਆਵਾਂਗੇ ਆਪਾਂ, ਡੀਜੇ ਲਾਏ ਸੀ ਹਨਾ। ਉਸ ਘਰੇ ਅੱਜ ਸੋਗ ਦੀ ਲਹਿਰ ਆ ਫੁੱਲ।
ਬਹੁਤ ਦੁੱਖ ਹੈ ਜੀ ਸਾਨੂੰ। ਜਦੋਂ ਗਿਆ ਜੀ ਸੰਗਤ ਮੰਡੀ, ਸਾਨੂੰ ਇੱਥੇ ਟੱਕਰਿਆ ਅੱਡੇ ਤੇ ਉਹ। ਮੈਂ ਉਧਰੋਂ ਸੰਗਤ ਤੋਂ ਆਉਂਦਾ ਸੀਗਾ, ਉਹ ਜਾਂਦਾ ਸੀਗਾ, ਇੱਥੇ ਮਿਲਿਆ ਮੈਨੂੰ। ਬਸ ਪਤਾ ਹੀ ਨਹੀਂ ਸੀਗਾ। 5-10 ਮਿੰਟਾਂ ਬਾਅਦ ਮੈਨੂੰ ਸਾਹਮਣੇ ਘਰ ਵਾਲਾ ਮੁੰਡਾ ਹਲਵਾਈ ਹੈ ਜੀ ਸੁਖਜੀਤ, ਮੈਨੂੰ ਕਹਿੰਦਾ ਵੀ ਐਂ ਕਰਕੇ ਜਗਸੀਰ ਦੇ ਸੱਟਾਂ ਵੱਜੀਆਂ ਸੰਗਤ ਮੰਡੀ ਤੇ, ਆਪਾਂ ਚੱਲੀਏ। ਮੈਂ ਕਿਹਾ ਸੁਖਜੀਤ, ਜਗਸੀਰ ਤਾਂ ਹੁਣੀ ਗਿਆ ਮੇਰੇ ਕੋਲੋਂ, ਮੈਨੂੰ ਮਿਲ ਕੇ ਗਿਆ ਗਾ। ਮੈਨੂੰ ਕਹਿੰਦਾ ਕਿ ਵੀ ਹੁਣੀ ਬਸ ਜਦਾਈ ਹੋਈ ਹੈ ਕੋਈ ਤੇ ਵੀ ਸੱਟਾਂ ਸੁੱਟਾਂ ਜ਼ਿਆਦਾ, ਆਪਾਂ ਚੱਲੀਏ। ਅਸੀਂ ਮੋਟਰਸਾਈਕਲ ਲੈ ਕੇ ਉੱਥੇ ਵਗ ਗਏ ਜੀ। ਸਾਡੇ ਜਾਂਦੇ ਨੂੰ ਬਸ ਪੂਰਾ ਹੋਇਆ ਪਿਆ ਸੀਗਾ ਜੀ, ਇਕੱਠ ਹੋਇਆ ਪਿਆ ਸੀਗਾ ਜੀ।